ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਲਜਿੰਦਰ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾਓ, ਘੱਟੋ ਘੱਟ 6-7 ਲੱਖ ਬਾਈ ਝੋਟੀਆਂ ਸੇਲ ਆ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ?
ਵਧੀਆ ਵਧੀਆ ਜੀ, ਹੋਰ ਆਹੋ, ਮਾੜੀ ਜਿਹੀ ਲੱਗ ਗਈ ਸੱਟ ਕੱਲ੍ਹ ਨਾ।
ਆ ਪੈਰ ਤੇ ਸੱਟ ਵੱਜ ਗਈ? ਅੱਛਾ।
ਉਹਦਾ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਸਿਸਟਮ
ਔਖਾ। ਤੁਰਿਆ ਨਹੀਂ ਜਾਂਦਾ ਹਜੇ? ਨਹੀਂ।
ਨਹੀਂ, ਮਾੜਾ ਜਿਹਾ ਲੱਗਦਾ ਤੁਰਿਆ ਦਾ।
ਹੂੰ ਹੂੰ ਅੱਛਾ।
ਸੱਟ ਜਿਹੀ ਲੱਗ ਗਈ ਮਾੜੀ ਜਿਹੀ। Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਚ ਮਹਾਰਾਜ। ਬਾਕੀ ਚਾਰ ਪੰਜ ਡੰਗਰ ਅੱਜ ਵੀ ਸੰਦੀਪ ਸਿੰਘ ਹੈਗੇ ਆ।
ਠੀਕ ਹੈ, ਠੀਕ ਹੈ।
ਤਿੰਨ ਕੁ ਸੂਈਆਂ ਮੱਝਾਂ, ਦੋ ਗੱਭਣਾਂ ਵਾ, ਪੰਜ ਕੁ ਪਾਵਾਂਗੇ ਅੱਜ।
ਹਾਂਜੀ ਹਾਂਜੀ। ਠੀਕ ਆ।
ਤੇ ਹਾਂਜੀ, ਉਹ ਹੈਗਾ।
ਕੋਈ ਨਹੀਂ ਹੈਗਾ ਬਾਈ ਆਪਣੇ ਕੋਲ, ਹਨਾ? ਤੇ ਬਾਈ ਜੀ, ਸੂਆ ਕਿੰਨਾ ਜੀ ਇਹ?
ਇਹ ਪਹਿਲਾ ਸੂਆ ਸੰਦੀਪ ਸਿੰਘ, ਚਾਰ ਦੰਦ ਕੱਟੀ ਆ, ਵਿਖਾ ਲਓ ਮਾੜਾ ਜਿਹਾ।
ਅੱਛਾ, ਪਹਿਲਾ ਸੂਈ ਆ ਗੱਭਣ?
ਇਹ ਸੂਈ ਆ।
ਅੱਛਾ, ਸੂਈ ਆ।
ਮਗਰ ਕੱਟੀ ਆ।
ਅੱਛਾ, ਮਗਰ ਕੱਟੀ ਆ।
ਹਾਂਜੀ।
ਤੇ ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਇਹਦੇ ਥੱਲੇ 8 ਤੋਂ 9 ਲੀਟਰ ਬੋਲਾ ਹੋਊ ਸੰਦੀਪ ਸਿੰਘ।
9 ਲੀਟਰ ਬੋਲਾ ਹੀ ਆ।
ਹਾਂਜੀ।
ਲਓ ਜੀ।
ਤੋਰ ਐਨੂੰ।
ਕਰੋ ਜੀ, ਪਹਿਲਾ ਸੂਆ, ਚਾਰ ਝੋਟੀ ਫਿਰ ਕਿੱਡੀ ਸੋਹਣੀ ਆ।
ਹਾਂ।
ਚੁਆਈ ਚੂ ਬਾਈ ਬਿਲਕੁਲ ਵਧੀਆ ਜੀ।
ਓਕੇ, ਕੋਈ ਨੱਥ ਨਹੀਂ, ਕੋਈ ਉਧਰ ਦੀ ਝੋਟੀ ਆ ਸੰਦੀਪ ਸਿੰਘ।
ਠੀਕ। ਲਓ ਜੀ, ਕਰੋ ਚੈੱਕ। ਕੱਟੀ ਮਗਰ ਹੈ ਨਾ?
ਕੱਟੀ ਮਗਰ ਆ ਸੰਦੀਪ।
ਲਓ ਜੀ।
ਅੱਜ ਤੀਜਾ ਦਿਨ ਆ।
ਅੱਛਾ।
ਬੋਲੇ ਚੋਂ ਸਾਫ਼ ਹੋ ਗਈ, 9 ਹੋ ਜੇ 10 ਹੋ ਜੇ।
ਤੇ ਬਾਈ ਜੀ ਫਿਰ ਬੋਲਾ ਇੰਨਾ ਹੈਗਾ, ਫਿਰ ਦੁੱਧ ਕਿੰਨਾ ਕਰੂਗੀ?
ਹੈ ਦੁੱਧ 12-13 ਲੀਟਰ ਸੰਦੀਪ ਸਿੰਘ।
ਅੱਛਾ, 12-13 ਲੀਟਰ ਕਰ ਦੂਗੀ।
ਹਾਂਜੀ।
ਸੋਹਣੀ ਝੋਟੀ ਹੈ ਨਾ।
ਝੋਟੀ ਦੀ ਕੁਆਲਿਟੀ ਵੇਖੋ, ਬਹੁਤ ਨਸਲ ਵਾਲੀ ਹੈ ਝੋਟੀ, ਜਾਤ ਪਾਤ ਵਾਲੀ, ਸਿੰਗੀ ਸੁੰਗੀ ਵਿਖਾ ਲਓ।
ਜਾਤ ਵਾਲੇ ਜ਼ਿਆਦਾ ਨਿੱਕਾ ਸਿੰਗ ਆ ਜੀ।
ਹਾਂਜੀ।
ਆ ਜਾਓ ਵੀਰੇ, ਆ ਜਾਓ। ਦੰਦਾਂ ਜੀ ਉੱਪਰ ਝੋਟੀ ਨਾ, ਚਾਰ ਦੰਦ।
ਚੌਗੀ ਸੰਦੀਪ ਸਿੰਘ, ਚਾਰ ਦੰਦ ਕੱਟੀ ਹੈ ਜੀ।
ਹਾਂ ਬਿਲਕੁਲ ਬਿਲਕੁਲ ਜੀ। ਇਹ ਅੱਗੇ ਪਿੱਛੇ ਚੰਗੇ ਦੀ ਚੈੱਕ ਕਰਾ ਲਓ। ਹਾਂਜੀ ਬਾਈ ਜੀ।
ਨਾੜਾਂ ਨੂੜਾਂ ਬੜੀਆਂ ਸੰਦੀਪ ਸਿੰਘ।
ਬੋਲੋ।
ਸੰਦੀਪ ਸਿੰਘ ਮੁੱਲ 1.20 ਆ, 15 ਦੀ ਦੇ ਦਾਂਗੇ, ਹਾਂ ਨਾ 12,000 ਦੀ, ਇੱਕ 12 ਦੀ ਦੇ ਦਾਂ।
ਇੱਕ ਅੱਛਾ, ਚਲੋ 1,12,000 ਬਸ ਠੀਕ ਆ।
ਹਾਂ ਵੇਖੋ ਕੁਆਲਿਟੀ ਕੁਆਲਿਟੀ ਬੜੀ ਆ।
ਲੋ ਜੀ, 1,12,000 ਦੀ। ਹਾਂ ਨਹੀਂ, ਬਹੁਤ ਸੋਹਣੀ ਝੋਟੀ, ਪਲੀ ਪਲੀ ਪੁਲੀ ਪੂਰੀ ਆ।
ਹਾਂ ਬਹੁਤ ਨਸਲ ਵਾਲੀ। ਹਾਂ ਇੱਕ 12 ਦੀ ਦੇ ਦਾਂਗੇ।
ਠੀਕ ਆ। ਆਹ ਜੀ ਫਿਰ।
ਇਹ ਵੀ ਸੂਈ, ਇਹ ਵੀ ਚਾਰ ਦੰਦ ਸੰਦੀਪ ਸਿੰਘ, ਇਹ ਵੀ ਪਹਿਲਾ ਸੂਆ, ਇਹਦੇ ਮਗਰ ਵੀ ਕੱਟੀ ਆ,
ਅੱਛਾ, ਇਹ ਵੀ ਪਹਿਲਾ ਸੂਆ। ਲੋ ਜੀ, ਇਹ ਵੀ ਪਹਿਲਾ ਸੂਆ, ਚਾਰ ਦਿਨ ਝੋਟੀ, ਇਹਦੇ ਮਗਰ ਵੀ ਕੱਟੀ ਆ, ਜੈਡ ਬਲੈਕ ਪੂਰੀ।
ਜੈਡ ਬਲੈਕ।
ਠੀਕ ਆ, ਕੱਟ ਕੁੱਟ ਵਾਲਾ ਲੇਵਾ।
ਹਾਂ ਠੰਡੀ ਠੁੰਡੀ ਬੜੀ, ਭਾਵੇਂ ਇਦਾਂ ਹੱਥ ਹੁੱਥ ਫੇਰ ਕੇ ਕੰਮ।
ਹਾਂ, ਇਹ ਵੀ ਫਿਰ ਦੁੱਧ ਚੰਗਾ ਕਰੂਗੀ ਜੀ ਫਿਰ।
ਇਹ ਵੀ ਸੰਦੀਪ ਸਿੰਘ 8-9 ਕਿਲੋ ਬੋਲਾ ਇਹਦੇ ਕੋਲ, 8 ਤੋਂ 9 ਲੀਟਰ ਬੋਲਾ ਆ ਜੇ।
ਅੱਛਾ, 8-9 ਕਿਲੋ ਬੋਲਾ ਜੀ। ਠੀਕ ਆ।
ਹਾਂਜੀ ਕੁਆਲਿਟੀ ਵਿਖਾ ਲਓ ਇਹ ਵੀ ਝੋਟੀ ਦੀ ਕਿਦਾਂ, ਸਿੰਗ ਸੁੰਗ ਬੜਾ ਚੰਗਾ ਵਾ।
ਹਾਂ ਨਹੀਂ ਸੋਹਣੀ, ਕੰਗਰੀ ਵਾਲਾ ਸਿੰਗ ਆ ਜੀ।
ਹਾਂਜੀ ਹਾਂਜੀ। ਤੋਰ
ਲੈ ਲੈ ਤੋਰ ਲਓ ਜੀ।
ਚੋਣ ਚਾਣ ਬੜੀ ਇੱਕ ਨੰਬਰ ਆ, ਸਾਰਿਆਂ ਦੀ ਚਵਾਈ ਇੱਕ ਨੰਬਰ।
ਠੀਕ ਆ। ਇਹਦੇ ਮਗਰ ਕੱਟੀ ਆ ਨਾ?
ਇਹਦੇ ਮਗਰ ਵੀ ਕੱਟੀ ਸੰਦੀਪ ਸਿੰਘ, ਤਿੰਨਾਂ ਮਗਰ ਕੱਟੀਆਂ ਹੀ ਆ।
ਅੱਛਾ, ਇਹਦੇ ਮਗਰ ਵੀ ਕੱਟੀ ਆ, ਤਿੰਨਾਂ ਮਗਰ ਕੱਟੀ ਆ। ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਕਿੰਨਾ ਕਰੂ ਭਾਜੀ ਫਿਰ ਦੁੱਧ ਜੀ ਇਹ?
ਹੈ ਦੁੱਧ ਸੰਦੀਪ ਸਿੰਘ 11 ਲੀਟਰ ਭਰੂਗੀ।
ਦੁੱਧ ਕਿੰਨਾ ਕਰੂਗੀ ਇਹ? ਅੱਛਾ, 11 ਕਿਲੋ।
ਹਾਂਜੀ ਜੇ ਇਸ ਹਿਸਾਬ ਨਾਲ ਚੱਲੀ ਉਸ ਹਿਸਾਬ ਨਾਲ ਭਾਵੇਂ ਵੱਧ ਵੀ ਕਰ।
ਵੱਡੀ ਝੋਟੀ ਹੈ ਜੀ ਪੂਰੀ, ਬਹੁਤ ਸੋਹਣੀ ਝੋਟੀ ਆ। ਹਾਂ, ਨਸਲ ਨਹੀਂ, ਨਸਲ ਆ ਬਾਜੀ ਝੋਟੀ ਦੀ ਪੂਰੀ।
ਹਾਂਜੀ ਬਹੁਤ ਨਸਲ ਹੈ।
ਇਹਦਾ ਮੁੱਲ ਜੀ ਫਿਰ?
ਇਹਦਾ ਸੰਦੀਪ ਸਿੰਘ ਮੁੱਲ 1.5, 95 ਦੀ ਹਾਂ ਨਾ ਦੇ ਦਾਂਗੇ।
ਚਲੋ 95, ਬਸ ਠੀਕ ਹੈ।
95,000 ਦੀ ਹਾਂ ਨਾ ਦੇ ਦਾਂਗੇ।
ਲਓ ਜੀ, 95,000 ਦੀ ਹਾਂ ਨਾ ਹੀ।
ਹਾਂ, ਕੁਆਲਿਟੀ ਬੜੀ ਝੋਟੀ ਦੀ, ਪਰ ਵੱਡੀ ਝੋਟੀ ਆ, ਚਾਰ ਦੰਦ ਆ ਅਜੇ, ਸੂਸਾ ਚ ਆਈਆਂ, ਲੱਪਾ ਲਾਇਆ ਮਈਆਂ ਨੇ, ਅਜੇ ਬੋਲੇ ਚੋਂ ਨਿਕਲੀਆਂ ਖਾਲੀ।
ਨਹੀਂ ਠੀਕ ਹੈ, ਚਲੋ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ ਚਲੋ, ਤੇ ਆ ਵੀ ਜੈਡ ਬਲੈਕ ਜੀ, ਇਹ ਗੱਭਣ?
ਇਹ ਝੋਟੀ ਸਫਾਈ। ਹਾਂਜੀ, ਇਹ ਵੀ ਸੂਈ ਸੰਦੀਪ ਸਿੰਘ, ਇਹਦੇ ਮਗਰ ਵੀ ਕੱਟੀ, ਤਿੰਨਾਂ ਦੇ ਨਾੜੂ ਨਾਲ ਐ ਤਾਜੇ ਵਿਖਾਲ ਦਾਂਗੇ ਬੱਚੇ ਥੋੜੀ
ਅੱਛਾ, ਇਹ ਵੀ ਸੂਈ ਆ। ਲਓ ਜੀ, ਇਹਦੇ ਮਗਰ ਵੀ ਕੱਟੀ ਆ, ਕਰੋ ਚੈੱਕ ਵੀ, ਬਿਲਕੁਲ ਗਿੱਲੇ ਨਾੜੀ ਇਹਦੇ।
ਹਾਂਜੀ,
ਦੁੱਧ ਕਿੰਨਾ ਜੀ?
ਇਹ ਕੋਲ ਸੰਦੀਪ ਸਿੰਘ 8 ਲੀਟਰ ਬੋਲਾ ਆਊ।
8 ਕਿਲੋ ਬੋਲਾ ਹੀ ਆ,
ਹਾਂਜੀ, ਬੋਲੇ ਚ ਆ ਜੇ ਤਿੰਨੇ ਹੀ ਸਾਹਮਣਾ,
ਹਾਂ ਬੋਲੇ ਦੇ ਆ। ਨਹੀਂ ਠੀਕ ਹੈ ਜੀ, ਆ ਜਾਓ ਜੀ, ਆ ਜਾਓ।
ਅਜੇ ਸੂਸਾ ਚ ਆਈਆਂ, ਪਰ ਲੱਪਾ ਲੁੱਪਾ ਥੋੜਾ ਜਿਹਾ ਮਾਰਿਆ ਵਾ।
ਹਾਂਜੀ ਹਾਂ, ਲਿਆਓ ਜੀ, ਲਿਆਓ। ਇਹਦਾ ਮੁੱਲ ਜੀ, ਇਹਦਾ ਮੁੱਲ?
ਸਿੰਘ ਸੁੰਗ ਵਿਖਾ ਲਓ ਇਹਦਾ ਵੀ। ਇਹਦਾ ਸੰਦੀਪ ਸਿੰਘ ਮੁੱਲ 85, 75,000 ਦੀ ਹਾਂ ਨਾ ਦੇ ਦਾਂਗੇ।
ਹਾਂਜੀ ਚਲੋ 75,000 ਦੀ ਹਾਂ ਨਾ।
ਹਾਂ ਨਾ,
ਲਓ ਜੀ, ਬਾਈ ਦੇ ਭਾਅ ਵੇਖੋ, ਬਿਲਕੁਲ ਜਾਇਜ਼ ਭਾਅ ਹੁੰਦੇ ਹਰ ਵਾਰੀ ਵੀ।
ਹਾਂ ਇੱਕਦਮ ਓਕੇ ਭਾ
ਚਲੋ ਐਤਕੀ ਬਹੁਤ ਸੋਹਣਾ ਭਾਅ ਹੈ। ਇਹ ਲੇਵਾ ਲੋ ਚੰਗੇ ਤੇ ਸਾਰੇ ਕੱਟ ਵਾਲਾ ਲੇਵਾ ਨਾਲੇ। ਚਲੋ
ਵਿਖਾਲ ਦੇ ਕਰਾਂ।
ਠੀਕ ਆ, ਬਸ ਠੀਕ।
ਵੇਖ ਸੰਦੀਪ ਸਿੰਘ, ਸਫਾਈਆਂ ਬੜੀਆਂ, ਬਾਕੀ ਅਜੇ ਬੋਲੇ ਚ ਚਲੋ ਸਾਫ ਸੂਫ ਹੋਈਆਂ ਵਾ।
ਆਹ ਸਾਫ ਹੋਣਾ ਜੀ ਅਜੇ।
ਹਾਂਜੀ, ਉਹ ਗੱਭਣ ਆ ਝੋਟੀ,
ਆਹ ਗੱਭਣ ਹੈ ਜੀ ਬਾਜੀ? ਅੱਛਾ, ਇਹ ਗੱਭਣ ਆ। ਇਹ ਕਿੰਨਾ ਸੂਆ ਜੀ?
ਇਹ ਦੂਜਾ ਸੂਆ ਸੰਦੀਪ ਸਿੰਘ।
ਇਹ ਵੀ ਦੂਜਾ ਸੂਆ।
ਹਾਂਜੀ, ਲੈ ਜਾਣੇ 10 ਦਿਨ, ਹਫਤਾ 10 ਦਿਨ
ਲੈ ਜਾਓ 10 ਦਿਨ ਹਨਾ ਜੀ। ਲਓ ਜੀ, 10 ਦਿਨ ਲੈ ਜਾਣੇ ਝੋਟੀ ਨੇ, ਵੱਡੀ ਝੋਟੀ ਆ ਪੂਰੀ। ਤੋਰੋ ਭਾਜੀ, ਇੱਧਰੋਂ ਕਰ ਲਓ, ਇੱਧਰੋਂ।
ਐਨੂੰ ਕਰ ਹੱਥ ਹੁੱਥ ਫੇਰ ਵੀ ਮਗਰੋਂ ਦੀ ਵੀ ਠੰਡੀ ਐ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਐ, ਠੰਡੀ, ਬਹੁਤ ਠੰਡੀ ਝੋਟੀ ਆ।
ਹਾਂ ਨਹੀਂ ਨਹੀਂ ਠੀਕ ਹੈ ਜੀ, ਤੋਰੋ ਇਹਨੂੰ ਵੀ ਤੋਰੋ।
ਹਾਂ, ਵਿਖਾ ਖੋਲ ਦੇ।
ਬਾਜੀ ਕਿੰਨਾ ਦੁੱਧ ਕਰੂਗੀ?
ਦੁੱਧ ਸੰਦੀਪ ਸਿੰਘ 12 ਲੀਟਰ ਕਰੂਗੀ, 12 13।
12। ਵੱਡੀ ਮੈਂਹ ਆ ਨਾ ਜੀ।
ਬਹੁਤ ਝੋਟੀ ਚੰਗੀ, ਕੁਆਲਿਟੀ ਵਿਖਾ ਲਓ, ਸਿਰ ਸੁਰ ਵਿਖਾ ਲਓ।
ਹਾਂ ਕੁਆਲਿਟੀ। ਹੂੰ ਹੂੰ ਤੋਰ ਲਓ।
ਇਹ ਸਿੰਘ ਨਸਲ ਵਾਲੀ ਆ, ਕਾਲੀ ਜੈਡ ਬਲੈਕ ਆ।
ਹਾਂ ਹਾਂ ਬਿਲਕੁਲ ਜੀ।
ਅੱਜ ਨਵਾਲੀਆਂ ਨੂਲੀਆਂ ਨਹੀਂ, ਠੰਡ ਬੜੀ, ਉਦਾਂ ਮਾੜਾ ਜਿਹਾ ਸਾਫ ਸੂਫ ਕੀਤਾ।
ਹਾਂਜੀ ਹਾਂ ਠੀਕ ਹੈ, ਆ ਜਾਓ ਆ ਜਾਓ।
ਸਿੰਘ ਸੁੰਗ ਵਿਖਾ ਲਓ ਕਿੱਦਾਂ।
ਇਹਦਾ ਮੁੱਲ?
ਇਹਦਾ ਸੰਦੀਪ ਸਿੰਘ ਮੁੱਲ ਕਰਾਂਗੇ 90, 85 ਦੀ ਤੇ 83,000 ਦੀ ਦੇ ਦਾਂਗੇ।
83,000।
ਹਾਂ, 82 ਦੀ ਦੇ ਦਾਂਗੇ, 82,000 ਦੀ ਹਾਂ ਨਾ ਦੇ ਦਾਂਗੇ।
ਚਲੋ 82,000, ਬਸ ਠੀਕ ਹੈ। ਹਾਂ ਨਹੀਂ ਨਹੀਂ ਠੀਕ।
ਬਾਕੀ ਸਫਾਈ ਸਫੂਈ ਬੜੀ ਝੋਟੀ ਦੀ ਵਿਖਾ।
ਹਾਂ ਬੜਾ ਚੰਗੇ ਦੇ ਵਿਖਾ ਦੇ।
ਆ ਵੇ ਅਜੇ ਬਣਨਾ ਝੋਟੀ ਨੇ ਸੰਦੀਪ ਸਿੰਘ, ਲੋਲ ਬੜਾ।
ਠੀਕ ਆ।
ਇੱਕ ਉਹ ਅੱਗੇ, ਉਹ ਵੀ ਗੱਭਣ।
ਇਹ ਵੀ ਗੱਭਣਾ? ਅੱਛਾ, ਇਹ ਵੀ ਗੱਭਣਾ, ਇਹ ਵੀ ਤੋਰੋ।
ਹਾਂ, ਇਹ ਸਾਫ ਕਿਦਾਂ, ਜੈਡ ਬਲੈਕ
ਲਓ ਜੀ, ਇਹ ਵੀ ਗੱਭਣਾ। ਜੈਡ ਬਲੈਕ ਹੈ। ਭੋਡੀ ਨਹੀਂ ਸਿੰਘ ਆ।
ਮੋਡੀ ਸ਼ਿਪਰਾ ਜਿਹਾ ਸਿੰਘ ਆ ਥੋੜਾ ਜਿਹਾ, ਕੁਆਲਿਟੀ ਬੜੀ ਮੈਂਹ ਦੀ।
ਹਾਂ ਹਾਂ ਲੱਗਦੀ ਭੋਡੀ।
ਭਾ ਇਹਦਾ ਸੰਦੀਪ ਸਿੰਘ ਨਿੱਕਾ ਜਿਹਾ, ਅੱਗੇ ਜਿਹੜੇ ਪੰਜ ਐ ਨੂੰ ਲੈ ਆ।
ਅੱਛਾ, ਦੁੱਧ ਕਿੰਨਾ ਕਰ ਜੂਗੀ ਹੈ ਭਾਜੀ?
ਦੁੱਧ 10 ਲੀਟਰ ਤੇ ਕਰੂ ਐਵੇਂ ਆਰਾਮ ਨਾਲ ਹੀ।
ਹਾਂ ਜਾਤ ਵਾਲੀ ਆ ਜੀ।
ਜਾਤ ਵਾਲੀ ਏਡੀ ਐ ਨਹੀਂ, ਮਾੜੀ ਨਹੀਂ ਹੈਗੀ ਏਡੀ, ਬਹੁਤ ਕੁਆਲਿਟੀ ਵਾਲੀ ਝੋਟੀ।
ਇਹਦਾ ਮੁੱਲ?
ਇਹਦਾ ਚਲੋ ਖਾ ਲਈ ਨਹੀਂ ਕਰਨੀ।
ਮੇਲੇ ਜਾਣ ਵਾਲੀ ਆ।
ਉਹ ਚੱਲ ਹੌਲੇ ਭਾਅ ਵਾਲੀ ਸੰਦੀਪ ਸਿੰਘ, 70 70 ਜਿਹੜਾ ਪਾਇਆ ਕਿ ਨਹੀਂ, ਅਜੇ ਤੱਕ ਸਵੇਰ ਦੇ 8 ਫੋਨ ਆ ਗਏ ਆ, ਉਦੋਂ ਦਾ ਫੋਨ ਨਹੀਂ ਬੰਦ ਹੋਇਆ।
ਐ ਨਹੀਂ ਗੱਲ ਹੁੰਦੀ ਇਹੋ ਜਿਹੀ ਦੁੱਧ ਬਹੁਤ ਕਰਦੀ ਆ। ਹਾਂਜੀ, ਅੱਛਾ ਅੱਛਾ, ਠੀਕ ਆ।
ਭਾਅ ਨੂੰ ਵੀ ਚਾਹੁੰਦੇ, ਇਹ ਨਹੀਂ ਗੱਲ ਵੀ ਹਰ ਇੱਕ ਚੱਲਣਾ, ਇਹ ਨਹੀਂ ਆਂਦਾ ਵੀ ਭਾਅ ਬੰਦ ਕੋਈ ਨਹੀਂ, ਇਹ ਨਹੀਂ ਗੱਲ ਹੁੰਦਾ ਵੀ ਉੱਚੇ ਭਾਅ ਵਾਲੇ ਸਾਰੇ ਕੋਈ ਮਾਤੜ ਹੀ ਬੰਦਾ ਹੈਗਾ ਵਾ, ਸਾਰੇ ਇੱਕੋ ਜਿਹੇ ਥੋੜਾ ਵੀ ਲੱਖਾਂ ਵਾਲੇ ਖਰੀਦਣ ਵਾਲੇ ਆ।
ਭਾਅ ਹਾਂ ਨਹੀਂ ਭਾਅ ਬਿਲਕੁਲ ਹਰੇਕ ਹੀ ਚੱਲਣਾ ਬਾਈ ਜੀ, ਸਿੰਗਲ ਹੱਡੀ ਇਹਨਾਂ ਨਾਲ। ਹਾਂਜੀ ਫਿਰ
ਹਾਂ, ਇਹਦਾ ਸੰਦੀਪ ਸਿੰਘ 75 ਹਾਂ ਨਾ 70,000 ਦੀ, ਤੋਕੜਾਂ ਵਾਲਾ ਹੀ ਭਾਅ, ਵੇਲੇ ਨਾ ਜਾਊਗੀ।
ਹਾਂ ਚਲੋ 70 ਚੱਲ ਜਾਣ ਦੋ, 70,000 ਨਹੀਂ ਠੀਕ ਹੈ ਜੀ, ਚੱਲਣ ਦੇ।
ਆਹੋ, 70,000 ਦਾ ਆਉਂਦਾ ਵੀ ਕੁਛ ਨਹੀਂ ਅੱਜ ਕੱਲ, ਤੁਹਾਨੂੰ ਪਤਾ ਤੋਕੜਾਂ ਵਾਲਾ ਮੁੱਲ ਆ, ਇਹੋ ਹੀ ਨਹੀਂ ਬਸ ਮੁੜ ਕੇ।
ਕੁਛ ਵੀ ਨਹੀਂ ਬਸ ਆਹੀ ਹੈ ਕੋਈ ਨਾਲ ਆ। ਲਓ ਜੀ, ਇਹੀ ਪੰਜ ਝੋਟੀਆਂ ਜੀ। ਬਾਕੀ ਵਾਰ ਵਾਰ ਇਹੀ ਬੇਨਤੀ ਕਰਦੇ, ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ। ਚਲੋ ਨਹੀਂ ਤਾਂ ਬਾਈ ਨੇ ਫੁੱਲ ਗਾਰੰਟੀ ਆਨਲਾਈਨ ਮੰਗਾ ਸਕਦੇ, ਕੋਈ ਚੱਕਰ ਨਹੀਂ ਹਨਾ ਬਾਈ ਜੀ।
ਹਾਂ, ਕੋਈ ਗੱਲ ਹੀ ਨਹੀਂ, ਮੈਨੂੰ ਥਣਾਂ ਪਿੱਛੇ ਭਾਰ ਦੀ ਸਭ ਗਾਰੰਟੀ।
ਹਾਂਜੀ ਹਾਂ, ਚਲੋ
ਨੰਬਰ 70082 42705, ਪਿੰਡ ਕੋਟਜਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।